ਬਾਬਾ, ਸੱਚੀ ਸੱਚੀ ਦੱਸ, ਦਾਰੂ ਤੋਂ ਪੈਣਾ? ਦਾਰੂ ਮੈਂ ਤਾਂ ਪਿਲਾਉਣ ਲੱਗਿਆ ਸੀ ਵੀ ਚੱਲ ਕੋਈ ਨਹੀਂ, ਹਨਾ?
ਚਲੋ ਬਾਬੇ, ਨਹੀਂ ਨਹੀਂ।
ਇਹ ਬੰਦੇ ਕਹਿੰਦੇ ਵੀ ਦਾਰੂ ਨਹੀਂ ਸਹੀ ਆ ਵੀ, ਕਿਉਂਕਿ ਤੁਸੀਂ ਹੈਗੇ ਹੋ ਸੜਕ ਤੇ, ਕੋਈ ਰਾਹ ਨੂੰ ਦੇਖੋ, ਨਿਆਣੇ ਸਿਆਣੇ ਕੋਈ ਹੋਰ ਵੀ ਪੀਤੀ ਚ ਲੰਘਦਾ, ਕਈ ਵਾਰ ਬੰਦੇ ਨੂੰ ਗੁੱਸਾ, ਦਿਮਾਗ ਖਰਾਬ ਹੋ ਜਾਂਦਾ ਨਾ।
ਹਾਂ, ਠੀਕ ਹੈ ਜੀ।
ਕੋਈ ਰਾਤ ਨੂੰ ਇੱਥੇ ਐਕਸੀਡੈਂਟ ਹੋ ਸਕਦਾ, ਕਿਸੇ ਕਮਰੇ ਚ ਹੁੰਦੇ ਤੁਹਾਨੂੰ ਪੇਟੀ ਦਾਰੂ ਦੀ ਧਰ ਦਿੰਦੇ। ਹੁਣ ਇੱਥੇ ਨਾ ਇਹ ਬਾਈ ਜੀ ਨੇ ਕਿਹਾ ਵੀ ਦਾਰੂ, ਉਹ ਭਰਾ ਨੇ ਵੱਡੇ ਨੇ ਕਿਹਾ ਵੀ ਦਾਰੂ ਸਹੀ ਨਹੀਂ। ਮੈਂ ਤਾਂ ਪਊਏ ਦੀ ਜਗ੍ਹਾ ਮੈਂ ਸੋਚਿਆ ਨਹੀਂ, ਛੋਟੀ ਸੋਚ ਲਾ ਲਓ, ਬੋਤਲ ਲਈ ਵੀ ਤਿਆਰ ਸੀ। ਤੁਸੀਂ ਹੋਰ ਦੱਸੋ ਜੇ ਤੁਹਾਨੂੰ ਕੀ ਕੁਝ ਚਾਹੀਦਾ।
ਨਾ, ਕਾਹਦੀ ਦੀ ਲੋੜ ਨਹੀਂ ਬਾਬਾ।
ਤੁਸੀਂ ਰੋਟੀ ਖਾਣੀ ਆ ਭਰਾ?
ਨਾ ਨਾ ਬਾਬੇ, ਕਾਹਦੀ ਦੀ ਲੋੜ ਨਹੀਂ।
ਫਿਰ ਹੋਰ ਦੱਸੋ ਕੀ ਲੈਣਾ ਤੁਸੀਂ?
ਕਾਹਦੀ ਦੀ ਲੋੜ ਨਹੀਂ।
ਫਿਰ ਦਾਰੂ ਵੀ ਨਹੀਂ ਸੀ?
ਕੱਲੀ ਦਾਰੂ?
ਨਾ, ਮੈਨੂੰ ਕਾਹਦੀ ਦੀ ਲੋੜ ਨਹੀਂ ਬਾਬੇ।
ਮੈਂ ਕੋਈ ਮੰਜਾ ਪੈਣ ਲਈ?
ਨਾ ਨਾ ਕਾਹਦੀ ਨਾ ਨਾ ਕਾਹਦੀ ਦੀ ਲੋੜ ਨਹੀਂ ਮੈਨੂੰ, ਮੰਜੀ ਦੀ ਲੋੜ ਨਹੀਂ।
ਹਾਂ।
ਆ ਮੰਜੀ, ਇਹ ਮੰਜੀ ਲੈ ਲੈ।
ਮੱਛਰਦਾਨੀ, ਰੋਟੀ?
ਕਾਹੇ ਕਾਹਦੀ ਦੀ ਲੋੜ ਨਹੀਂ।
ਰੋਟੀ ਕਿੱਥੇ ਖਾਂਦੇ ਹੋ ਫਿਰ ਤੁਸੀਂ?
ਆ ਬਾਬੇ ਮਾਸਟਰ ਨੇ।
ਮਸਤਾਨਾ ਸਾਹਿਬ ਆਉਂਦੇ ਆ।
ਮਸਤਾਨਾ ਸਾਹਿਬ ਖਾ ਕੇ ਆਉਣਾ। ਤੇ ਮਸਤਾਨਾ ਸਾਹਿਬ ਐਡੀ ਸੰਤ ਬਾਬਾ ਅਤਰ ਸਿੰਘ ਧਰਤੀ ਨੇ, ਤੇ ਆਪਾਂ ਰਾਤ ਨੂੰ ਪੈਗ ਲਾਉਣੇ ਆ ਤੇ ਤੇ ਰੋਟੀ ਰੋਟੀ ਫਿਰ ਕਿੱਦਾਂ ਆਉਂਦੀ ਆ?
ਹਾਂਜੀ ਹਾਂਜੀ। ਉੱਥੇ ਤਾਂ ਮੈਂ ਜਾਂਦਾ ਨਹੀਂ ਬਾਬੇ, ਉੱਥੇ ਜਾਂਦਾ ਨਹੀਂ। ਮੈਂ ਫਿਰ ਤੜਕੇ ਜਾਂਦਾ, ਮੈਂ ਤਾਂ ਉਦੋਂ ਮੁੜ ਕੇ ਤੇ ਜਾਂਦਾ ਨਹੀਂ, ਨਾ ਦਾਰੂ ਵੀ ਉੱਥੇ।
ਤੁਸੀਂ ਰਾਤ ਨੂੰ ਉਰੇ ਰੋਡ ਤੇ ਬੈਠ ਕੇ ਦਾਰੂ ਮੰਗਦੇ, ਕੀ ਤੁਸੀਂ ਲੱਭਦੇ ਕੀ ਫਿਰ?
ਚਲੋ ਫਿਰ ਆਪਾਂ ਨੂੰ ਕੀ ਲੋੜ ਆ ਬਾਬੇ?
ਤੁਹਾਡੇ ਦਾਰੂ ਛੱਡਣ ਵਾਲਾ ਟੀਕਾ ਲੱਗਦਾ ਧਨੌਲੇ ਕਹਿੰਦੇ, ਟੀਕਾ ਲਵਾ ਦਿੰਦੇ ਆ।
ਨਾ ਕੋਈ ਨਾ, ਮੈਂ ਕੋਈ ਨਾ ਨਾ ਮੈਨੂੰ ਉਹ ਮੈਂ ਛੱਡਣੀ, ਮੈਂ ਛੱਡਣਾ, ਮੈਂ ਆਪ ਹੀ ਛੱਡ ਲੂੰ।
ਤੁਹਾਡੇ ਜਿੰਨਾ ਟ੍ਰੀਟਮੈਂਟ ਆਪਾਂ ਕਰ ਦਿੰਦੇ ਆ। ਆ ਬਾਈ ਜੀ ਲਵੋ ਨੇ, ਬਾਈ ਜੀ ਬਾਬਾ ਇੱਥੇ ਰੋਜ਼ ਨੇ, ਤੁਸੀਂ ਦੱਸੋ।
ਨਹੀਂ ਭਰਾ, ਮੈਂ ਦਸ ਪੰਦਰਾਂ ਮਿੰਟ ਪਹਿਲਾਂ ਖੜਾ ਸੀਗਾ ਬਾਈ ਕੋਲੇ, ਮੈਂ ਤਾਂ ਇਹੀ ਪੁੱਛ ਰਿਹਾ ਸੀਗਾ ਬਾਈ ਯਾਰ ਕੀ ਗੱਲਬਾਤ ਆ, ਤੇ ਕਹਿੰਦੇ ਹੁਣ ਤਾਂ ਪੈਗ ਲਵਾ ਦਿਓ।
ਹਾਂਜੀ। ਹੂੰ
ਤੁਸੀਂ ਢਕਵੰਜ ਕਰਕੇ ਉਰੇ ਬੈਠੇ ਹੋ ਯਾਰ, ਕੀ ਗੱਲਾਂ ਚੋਂ ਗੱਲ ਆ ਕੋਈ?
ਅੱਛਾ।
ਤੁਹਾਡਾ ਘਰ ਬਾਰ ਆ।
ਕੋਈ ਆਏ ਮੇਰੇ ਇੰਨੀ ਬੂਫੀ ਲੈਂਦੇ ਨੇ। ਹਾਂ, ਮੈਂ ਐਡਾ ਕਿ ਮੈਂ ਮੈਂ ਚੋਰੀ ਕਰਦਾ ਮੈਂ?
ਚੋਰੀ ਨਹੀਂ ਕਰਦਾ, ਉਰੇ ਬੈਠਾ।
ਆ ਜਿਵੇਂ ਉਹ ਕਰ ਰਿਹਾ।
ਹਾਂ, ਤੂੰ ਕੰਮ ਕਰ ਬਾਬੇ, ਮੈਂ ਨਹੀਂ ਕਹਿੰਦਾ ਯਾਰ, ਕੰਮ ਕਰ, ਸਾਰੀ ਕੰਮ ਕਰਦੇ ਆਪਾਂ।
ਕੰਮ ਚਾਹੀਦਾ, ਕੰਮ ਦਵਾ ਦਿੰਦੇ ਬਾਬਾ।
ਮੈਂ ਵੀ ਕਿਹਾ।
ਆ ਮਾਰਕ ਬੈਠਾ ਇੱਥੇ, ਸਵੇਰੇ ਕੰਮ ਤੇ ਲਵਾ ਦੂੰ। ਮੈਂ ਇੱਥੇ ਮਿਲ ਕੇ ਆਇਆ, ਮੈਂ ਖੁਦ ਕੰਮ ਕੀਤਾ ਇੱਥੇ।
ਨਹੀਂ ਭਰਾ ਯਾਰ, ਮੈਂ
ਇਹ ਨਹੀਂ ਵੀ ਭਾਰਾ ਕੰਮ, ਝਾੜੂ ਝਾੜੂ ਲਾਉਣ ਦਾ ਕੰਮ ਦਵਾ ਦਿੰਦੇ ਇਕੱਲਾ।
ਨਹੀਂ ਭਰਾ ਯਾਰ, ਮੈਂ ਉਰੇ ਫਾਰਮ ਲਿਆ ਸੀਗਾ, ਉਰੇ ਲਿਆ ਹੋਇਆ ਹੈਗਾ।
ਹੂੰ ਜੇ ਦਾਰੂ ਹੀ ਪੀਣੀ ਆ ਨਾ ਵੀ ਤੁਸੀਂ ਪੈਸਿਆਂ ਦੀ ਪੀ ਲਾ ਫਿਰ।
ਮੈਂ ਕਿਹਾ ਮੈਂ ਸਵੇਰੇ ਸਵੇਰੇ ਭਰਾ ਤੇ ਤੂੰ ਮੇਰੇ ਫਾਰਮ ਤੇ ਆ ਜਾ, ਉੱਥੇ ਕੰਮ ਕਰ ਰਿਹਾ ਚਾਰ ਤੋਂ ਪੰਜ ਸੌ ਪੰਜ ਸੌ।
ਓਕੇ ਬਾਈ, ਇੱਕ ਗੱਲ ਦੱਸ, ਚੱਲ ਆਹ ਤਾਂ ਕੈਮਰਾ ਆਪਾਂ ਬਾਅਦ ਚ ਲਾਇਆ। ਮੈਂ ਆ ਕੇ ਕੀ ਗੱਲ ਕੀਤੀ ਸੀ ਵੀ ਘਰ ਦਬਾ ਦਿੰਦੇ, ਜਗ੍ਹਾ ਦਬਾ, ਕੀ ਕੀ ਕਿਹਾ ਬਾਈ ਤੂੰ ਤੇ ਮੈਂ ਜਾਣਦੇ ਨਹੀਂ।
ਵੀਰੇ ਤਾਂ ਇਹ ਕਹੇ ਜਗ੍ਹਾ ਜਗ੍ਹਾ ਬਣਵਾ ਦੇਣੇ ਬਾਈ ਦੀ, ਤੂੰ ਰੋਡ ਤੇ ਪਿਆ।
ਹਾਂ। ਹਾਂ।
ਵੀ ਗੱਲ ਸਮਝਣਗੇ, ਕਹਿਣਗੇ ਯਾਰ ਗਰੀਬ ਬੰਦੇ ਤੇ ਪਤਾ ਕੀ ਇਹ ਲੋਕ ਬਿਨਾਂ ਮਤਲਬ ਪਖੰਡ ਕਰ ਰਹੇ ਆ।
ਹੂੰ
ਵਧੀਆ ਇਹਨਾਂ ਕੋਲ ਘਰ ਵੀ ਹੋ।
ਬਾਬਾ, ਸਿਰ ਤੇ ਕੇਸ ਨੇ, ਆਪਾਂ ਦਾਰੂ ਮੰਗਦੇ ਆ, ਚੰਗਾ ਨਹੀਂ ਲੱਗਦਾ।
ਤੁਹਾਡੇ ਵਾਸਤੇ ਸਿਆਣਪ ਸਿਆਣਪ ਦੀ ਗੱਲ ਆ ਵੀਰੇ ਤੁਹਾਡੇ ਵਾਸਤੇ।
ਸਿਰ ਤੇ ਕੇਸ ਨੇ,
ਚਲੋ ਕੋਈ ਗੱਲ ਨੀ।
ਨਹੀਂ ਲੈਣਦਾਰ ਸਿਆਣਾ।
ਤੁਹਾਨੂੰ ਪਤਾ ਹੈ ਛੋਟੇ ਛੋਟੇ ਬੱਚੇ ਨੇ।
ਕੋਈ ਨਾ ਬਾਬੇ, ਉਹ ਤੋਂ ਮੰਗ ਲਈ ਨਾ, ਮੈਂ ਕਿਤੇ ਮੰਗਾ।
ਸਹੀ ਨਾ ਨਾ ਬਾਬਾ, ਅਸੀਂ ਤੇਤੋਂ
ਨਹੀਂ ਮੰਗਣ ਦੀ ਗੱਲ ਨਹੀਂ,
ਹੁਣ
ਸਿਆਣਾ ਬਣ।
ਇੱਕ ਮਿੰਟ।
ਮੇਰਾ ਮੇਰਾ ਦਾ ਮੇਰਾ ਪੈਂਡਾ ਛੱਡ ਦੋ।
ਤੂੰ ਫਿਰ ਇਦਾਂ ਨਾ ਕਰਨਾ, ਦਾਰੂ ਨਾ ਮੰਗ ਇੱਥੇ ਬੈਠ ਕੇ।
ਨਹੀਂ ਪੈਂਡਾ ਸੁਣਾ ਯਾਰ,
ਚੰਗਾ, ਮੈਂ ਨਹੀਂ ਮੰਗਦਾ।
ਆਹ ਗਲਤ ਆ। ਰੋਟੀ
ਅਭੀ ਤੇਰੇ ਵਾਸਤੇ ਮੇਰੀ ਗੱਲ
ਤੂੰ
ਚਾਹੀਦਾ, ਘਰ
ਸੁਣ,
ਸਿਆਣਾ ਬੰਦਾ, ਤੂੰ
ਚਾਹੀਦਾ, ਜਗ੍ਹਾ ਚਾਹੀਦੀ,
ਉਹਨੇ ਉਹ ਤੋਂ ਮੈਂ ਨਹੀਂ
ਪ੍ਰਸ਼ਾਦਾ ਪਾਣੀ
ਅਸੀਂ ਸਾਰਾ ਕੁਝ
ਮੰਗਦਾ
ਖਾਣਾ ਤੈਨੂੰ ਦੇ
ਕਰਦੇ ਆ,
ਬਾਬੇ,
ਦਾਂਗੇ।
ਪਰ ਤੂੰ ਇੱਥੇ ਬੈਠ ਕੇ ਦਾਰੂ ਨਾ ਮੰਗ, ਇਹ ਗਲਤ ਆ।
ਮੈਂ ਕਿਹੜਾ ਮੈਂ ਨਹੀਂ ਮੰਗਦਾ।
ਤੂੰ
ਤੂੰ ਭਰਾਵਾ ਵੱਧ ਪੀ ਲਈ ਇੱਥੇ ਰੋਡ ਤੇ ਆਵੇਂਗਾ।
ਮੇਰੀ ਗੱਲ ਸੁਣ, ਤੇਰੇ ਵਾਸਤੇ ਅਸੀਂ ਸਾਨੂੰ ਤੇ ਬਾਬੇ ਨੇ ਕੁਛ ਕੁਛ ਨਹੀਂ ਕਰਦੇ, ਠੀਕ ਹੈ ਨਾ?
ਤੈਨੂੰ ਤੈਨੂੰ ਸ਼ੁਰੂ ਚ ਕੀ ਪੁੱਛਿਆ? ਤੂੰ ਕਹਿੰਦਾ ਮੈਨੂੰ ਘਰ ਨਹੀਂ ਚਾਹੀਦਾ, ਜਗ੍ਹਾ। ਮੈਂ ਕਿਹਾ ਜਗ੍ਹਾ ਵੀ ਲੈ ਕੇ ਦਵਾਂਗੇ, ਪਰ ਸ਼ਹਿਰ ਤੋਂ ਬਾਹਰ ਲਵਾਂਗੇ, ਇੱਧਰ ਮਸਤੋਂ ਨਾਲ ਸਾਹਿਬ ਵਾਲੀ ਸਾਈਡ ਵੀ ਸਸਤੀ ਪਊ,
ਬਿਲਕੁਲ ਵੀਰ ਨੇ ਕਿਹਾ।
ਮੈਂ ਨਾ ਭੈਣ ਤੋਂ ਉਹਨੂੰ ਬਿਹਤਰ ਹੈ, ਭੈਣ ਤੋਂ ਸੜਕ ਤੇ ਮਾਰੂ, ਮੈਂ ਆਪ ਹੀ ਗੱਲ ਦੀ ਦੂਰੀ ਸੜਕ ਤੇ।
ਜਗ੍ਹਾ ਵੀ ਲੈ ਦਾਂਗੇ।
ਨਹੀਂ ਭਰਾਵਾ, ਉਹ ਤੇਰੀ ਸ਼ਰਧਾ।
ਇਹਦਾ ਕਿਹੜਾ ਮੇਰੇ ਮੂੰਹ ਪੇ ਜਾਂ ਕੀ ਕਰਦਾ ਜੀ?
ਨਹੀਂ
ਨਹੀਂ ਤੂੰ
ਮੈਂ ਤਾਂ ਮੈਂ ਪਹਿਲੀ ਮੈਂ ਦੁਖੀ ਦਾ ਪਹਿਲੀ ਆ ਮੈਂ
ਦੁਖੀ ਕਾਹਤੋਂ ਆ?
ਦੁਖੀ ਕਾਹਦਾ ਤੂੰ? ਕਾਰਨ ਵੀ ਦੱਸ।
ਚੰਗੀ ਚੰਗੀ ਦਾਰੂ ਪੀਣਾ, ਦੁਖੀ ਕਾਹਤੋਂ ਬਈ?
ਮੈਂ ਦੁਖੀ ਆ, ਮੈਨੂੰ ਪਤਾ।
ਚੰਗੀ ਦਾਰੂ ਪੀਣਾ ਤੂੰ,
ਮੈਂ ਦਾਰੂ ਪੀਣਾ
ਹੋਰ ਕੀ ਮੰਗਦਾ ਤੂੰ? ਪ- ਪਹਿਲਾਂ ਕਹਿੰਦਾ ਪਊ ਲਵਾ।
ਨਾ? ਮੈਨੂੰ ਕਿਹੜਾ ਮੈਨੂੰ ਕਿਹੜਾ ਕੋਈ ਮੈਨੂੰ ਨਾ
ਨਹੀਂ, ਤੈਨੂੰ ਅਸੀਂ ਵਾਸਤੇ ਰੋਟੀ ਲੈ ਕੇ ਆਏ ਗੱਡੀ 'ਚ ਸਪੈਸ਼ਲ, ਸਾਡੇ ਅਸੀਂ ਚਾਰ ਬੰਦੇ ਨੂੰ ਜੇ ਗਾਹਾਂ ਰੋਟੀ ਸੀ ਹੋਰ ਖਵਾਉਣੀ ਹੈ।
ਨਾ ਬਾਬੇ, ਮੈਂ ਕਿ ਮੈਨੂੰ ਕਿ ਦੇ ਦੂ ਕੋਈ ਐਸੀ ਸੀ।
ਤੂੰ ਆ ਕੇ ਨਾ ਪੈਗ ਲਵਾਓ ਮੈਨੂੰ
ਇਹਨੇ ਵਿਚਾਰਾ ਲਵਾਉਂਦਾ ਸੀ।
ਵਿਚਾਰ ਗੱਡੀ ਸੀ, ਗੱਡੀ ਰੋਟੀ ਨਾਲ ਭਰ ਰੱਖੀ ਅਸੀਂ। ਗੋਲ ਗੋਲ ਉਹ ਗੱਡੀ ਖੜੀ ਹੈ,
ਚਲੋ ਕੋਈ ਗੱਲ ਨਹੀਂ ਬਾਬੇ, ਬਸ ਕੋਈ ਬਸ ਬਾਬੇ, ਬਸ ਬਸ
ਰੋਟੀ ਖਾਣੀ ਹੈ ਬੋਲ।
ਯਾਰ ਬਾਬੇ
ਕੋਈ ਬਾਬੇ ਬਸ ਆ ਜਾ ਕਰ ਹੋਰ ਹੱਥ ਲੱਗੇ ਨਹੀਂ।
ਇਹਨੂੰ ਮੈਂ ਕਿਹਾ, ਇੱਕ ਮਿੰਟ ਇੱਕ ਮਿੰਟ ਵੀਰੇ,
ਕਿਉਂ ਪੰਜਾਬ ਨੂੰ ਬਰਬਾਦ ਕਰਿਆ ਤੁਸੀਂ? ਪੰਜਾਬ ਨੂੰ ਕਿਉਂ ਬਰਬਾਦ ਕਰਿਆ?
ਚਲੋ ਯਾਰ ਛੱਡੋ ਬਾਬਾ, ਜੇ ਕੁਝ ਚਾਹੀਦਾ ਤਾਂ ਦੱਸ ਦੇ।
ਇੱਕ ਮਿੰਟ।
ਦਾਰੂ ਤੋਂ ਬਿਨਾਂ ਇਹ ਮੰਨਦੇ ਨਹੀਂ, ਕਹਿੰਦੇ ਵੀ
ਨਾ ਮੈਨੂੰ ਕਾਹਦੀ ਲੋੜ ਆ ਬਾਬੇ, ਮੈਨੂੰ
ਮੈਂ ਕਿਹਾ ਮੈਂ ਇੱਕ
ਰਾਤ ਨੂੰ ਗੜਬੜ ਹੋ ਜਾਊ।
ਨਾ ਨਾ ਕੋਈ
ਇੱਕ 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 ਮਿੰਟ ਭਰਾ, ਮੈਂ ਇਹਨੂੰ ਨੀ ਕਿਹਾ।
ਕੋਈ ਦਵਾਈ ਬੂਟੀ ਚੱਲਦੀ, ਆਪਾਂ ਦਵਾਈ ਬੂਟੀ ਲਿਆ ਦਿੰਦੇ ਆ।
ਨਾ ਨਾ ਕਾਹਦੀ ਲੋੜ ਨਾ ਬਾਬੇ,
ਮੈਂ ਜੇ ਤੈਨੂੰ ਕੰਮ ਦੀ ਲੋੜ ਆ, ਆਪਾਂ ਉਹਦੇ ਫਾਰਮ ਲਿਆਗਾ ਯਾਰ ਵੀਰੇ, ਇਹਦੇ ਫਾਰਮ ਤੇ ਕੰਮ ਕਰ ਲਓ, ਤੈਨੂੰ
ਨਾ ਨਾ ਕਾਹਦੀ ਲੋੜ।
ਹੂੰ
ਚਾਰ ਪੰਜ ਸੌ ਰੁਪਏ ਦਿਹਾੜੀ ਮੈਂ ਦੇਊਂਗਾ, ਕੰਮ ਕਰੋ ਯਾਰ।
ਹੂੰ
ਇਹ ਨਹੀਂ ਗੱਲ ਕਰਦੇ। ਪ੍ਰਸ਼ਾਦਾ ਪਾਣੀ ਮੇਰੇ ਘਰੋਂ ਆਊਗਾ,
ਹਾਂ
ਹੂੰ
ਇਹ ਨਹੀਂ ਬਾਤ ਆਈ ਹੈ ਨਾ, ਇਹ ਜੀ ਕਰਨੀ। ਤੇ ਬਾਬਾ ਕਹਿੰਦਾ ਦਾਰੂ ਚਾਹੀਦੀ, ਦਾਰੂ ਚਾਹੀਦੀ। ਬਾਬਾ ਯਾਰ ਤੁਸੀਂ ਤਾਂ ਤੁਸੀਂ ਤਾਂ
ਭਰਾ ਮੇਰੀ ਗੱਲ ਸੁਣ ਲਾ ਭਰਾ, ਅਸੀਂ ਕਿ ਗੱਡੀ ਕਿਉਂ ਰੋਕੀ? ਗੱਡੀ ਸੀ ਰੋਟੀ ਲਈ ਫਿਰਦੇ ਆ, ਦਸ ਬੰਦੇ ਰੋਟੀ ਲਈ ਫਿਰਦੇ ਆ, ਠੀਕ ਹੈ ਨਾ?
ਵੀਰੇ ਵੀਰੇ ਯਾਰ ਤੁਸੀਂ
ਲੈ ਰਹੇ ਪਏ ਆ ਵੀ ਅਸੀਂ ਬੇਸਹਾਰਾ ਬੈਠਾ ਸੀ ਤਾਂ ਰੁਕ ਗਏ
ਹੂੰ
ਬੇਸਹਾਰਾ ਨਹੀਂ ਬਾਬਾ, ਇਹ ਲੁੱਚੇ ਨੇ ਯਾਰ।
ਹੈ। ਇਹਨੇ ਪੈਗ ਮੰਗਿਆ ਸਾਥੋਂ,
ਚਲੋ
ਵੀਰੇ ਯਾਰ ਉਹੀ ਗੱਲ ਕਰਦੇ ਤੁਸੀਂ ਕਾਹਦੇ ਵਾਸ ਸਵਾਦ ਵੀਰੇ ਸਵਾਦ ਨੇ।
ਕਹਿੰਦਾ ਪੈਗ ਤੋਂ ਬਿਨਾਂ ਕੁਝ ਨਹੀਂ। ਮੈਂ ਤਾਂ ਪੈਗ ਵੀ ਕਹਤਾ ਸੀ ਬਈ, ਮੈਂ ਸੋਚੀ ਨਹੀਂ ਲੰਬੀ,
ਨਹੀਂ ਵੀਰੇ ਯਾਰ ਪੈਗ ਮੈਂ
ਚਲੋ ਕੋਈ ਨਾ ਬਾਬੇ, ਜਾ ਜਾ ਕੋਈ
ਮੈਂ ਤਾਂ ਬੋਤਲ ਲਿਆਉਣ ਤੇ ਹਾਂ ਕਰਤੀ ਸੀ ਮੁੰਡੇ ਨੂੰ ਵੀ ਚੱਲ ਫੜ ਲਿਆਉਂਦੇ ਆ।
ਕਿਵੇਂ ਲੈ ਦੇਗਾ ਬੋਤਲ?
ਬੋਤਲ ਲਿਆ ਲਿਆ ਦੇਗਾ ਤੂੰ ਤੂੰ ਆ
ਮੈਂ ਫਿਰ ਇਹ ਬਾਈ ਨੇ ਕਿਹਾ ਵੀ ਐਕਸੀਡੈਂਟ ਹੋਣ ਦਾ ਖਤਰਾ, ਕੋਈ
ਨਾ ਨਾ ਬਾਬੇ ਲੈ
ਭਰਾ, ਨੁਕਸਾਨ ਹੋ ਰਿਹਾ ਆਪਣਾ, ਵੱਡੇ ਲੈਵਲ ਤੇ ਨੁਕਸਾਨ ਹੋਊਗਾ
ਪਤਾ ਨਹੀਂ ਹਨਾ, ਕਿਸੇ ਦਾ ਜਵਾਕ ਚਲਾ ਜਾਵੇ, ਉਹ ਸਾਡਾ ਫਿਰ
ਨਾ ਪੈਗ ਪੈਗ ਲਾਉਣਾ ਫਿਰ
ਸਾਡਾ।
ਸਰਾਪ ਲੱਗ ਜਾਂਦਾ।
ਪੈਗ ਕਾਹਦੇ ਵਾਸਤੇ ਹੈ? ਫਿਰ ਇਹ ਬੰਦਾ ਲਾਚਾਰ ਕਾ ਚਾਹੇ
ਫਿਰ ਤੁਸੀਂ ਕਾਹਦੇ ਭਾਈ? ਇੱਕ ਮਿੰਟ, ਤੁਸੀਂ ਕਾਹਦੇ ਭਾਈ?
ਉਹ ਲਵੇ ਬਾਬਾ ਜੀ ਤੇਰੇ ਜਮਾ ਦੇਖ ਬਾਬੇ ਸੰਤ ਅਤਰ ਸਿੰਘ ਦੀ
ਬਾਬਾ ਅਤਰ ਸਿੰਘ ਦੀ ਫੋਟੋ ਆ
ਮੈਨੂੰ ਪਤਾ ਬਾਬੇ, ਮੈਂ ਦੇਖ।
ਫੋਟੋ ਆ ਹੈਂ, ਉਹਨਾਂ ਦੇ ਕਿੱਡਾ ਸਥਾਨ ਆ।
ਬਾਬੇ। ਤੁਸੀਂ ਕਾਹਦੇ ਸਮਾਜ ਸੇਵੀ ਹੋਏ ਭਰਾਵੋ ਯਾਰ, ਤੁਸੀਂ ਪੈਗ ਲੈ ਕੇ ਦੇਣ ਲੱਗ ਗਏ?
ਨਾ ਪੈਗ ਕਿਵੇਂ ਦੇ ਦੇਗਾ ਤੂੰ? ਤੇਰਾ ਟਰਸਟ ਖਤਮ ਕਰਨਾ
ਮੈਂ ਕਿਹਾ ਚੱਲ ਸਰੀਰ ਟੁੱਟੇ, ਮੈਨੂੰ ਨਹੀਂ ਪਤਾ ਪਹਿਲਾਂ ਪਊਆ ਲਾਇਆ
ਨਹੀਂ।
ਉਹ ਟੁੱਟੇ ਨਹੀਂ ਭਰਾ ਯਾਰ,
ਬਾਬਾ ਨੇ।
ਵੀ ਤੂੰ ਲੈ ਦੇਗਾ ਇਹ ਮਰ ਜੂਰੇ।
ਮੈਂ ਪਹਿਲਾਂ ਦੇਖ ਕੇ ਹਟਿਆ।
ਹੂੰ
ਮਰ ਇਹ ਤਾਂ ਮਰਨਾ ਹੀ ਮਰਨਾ ਭਰਾ ਯਾਰ, ਕੋਈ ਆਪਣੇ ਭਾਈ ਦਾ
ਚਲੋ ਚਲੋ ਕੋਈ ਨਾ ਬਾਬੇ।
ਹੈਲੋ, ਉਹ ਮੁੰਡਾ, ਉਹ ਸਾਡਾ ਮੁੰਡਾ ਉਰੇ ਆ ਮੁੰਡੇ ਕੈਮਰੇ ਉਰੇ ਆ।
ਨੁਕਸਾਨ ਵੱਡੇ ਲੈਵਲ ਤੇ।
ਤੂੰ ਤੜਕੇ ਨੂੰ ਡੇਲੀ ਪੰਜਾਹ ਰੁਪਏ ਕਿਉਂ ਦੇ ਕੇ ਜਾਣਾ? ਉਰੇ ਆ, ਉਰੇ ਆ, ਤੂੰ ਰੋਟੀ ਵਾਸਤੇ ਦੇ ਕੇ ਜਾਣਾ?
ਹੁਣ ਨਾ ਦੇ ਆਈ ਫਿਰ।
ਉਰੇ ਆ ਇੱਧਰ ਆ। ਬੈਠਾ ਹੁੰਦਾ ਉੱਥੇ ਵਿਚਾਰਾ ਪਿਆ ਹੁੰਦਾ ਰਾਤ ਨੂੰ। ਰਾਤ ਨੂੰ ਪੈਂਦਾ। ਤੂੰ ਕੀ ਕਾਹਦੇ ਵਾਸਤੇ ਕਹਿੰਦਾ ਵੀ ਰੋਟੀ ਖਾ ਲੂਆ ਇਹ ਹੈ?
ਯਾਰ ਭਰਾ ਇੱਕ ਮਿੰਟ ਬਾਈ ਯਾਰ, ਇੱਕ ਸੁਣ ਲਈ ਭਰਾ,
ਤੂੰ ਇਹ ਰੋਟੀ ਵਾਸਤੇ ਕਹਿੰਦਾ ਪੈਸੇ ਨੂੰ?
ਉਹ ਤਾਂ ਰੋਟੀ ਲਈ ਦੇ ਕੇ ਜਾਂਦਾ ਨਾ ਵਿਚਾਰਾ।
ਕਸੂਰ ਕੀ ਦਾ? ਇੱਕ ਮਿੰਟ ਇੱਕ ਮਿੰਟ ਵੀਰੇ, ਕਸੂਰ ਕੀ ਦਾ ਆਪਣਾ?
ਉਹ ਪੀਂਦਾ ਪੈਗ। ਤੂੰ ਐ ਦਸਾਂ ਨੂੰ ਤੜਕੇ, ਤੂੰ ਤੜਕੇ ਛੇ ਵਜੇ ਦਾ ਆਇਆ ਹੋਇਆ, ਠੀਕ ਹੈ ਨਾ? ਟਾਈਮ ਕਿੰਨਾ ਹੋ ਗਿਆ ਹੁਣ?
ਤੈਂ ਕਿੰਨੇ ਕੱਢਿਆ ਬਾਈ? ਤੁਹਾਡੇ ਕੋਲ ਕਿੰਨੇ ਕੁ ਰੁਪਏ ਬਣੇ ਆ?
ਟਾਈਮ ਕਿੰਨਾ ਹੋ ਗਿਆ? ਨਾ ਤੂੰ ਛੇ ਵਜੇ ਦਾ ਆਇਆ ਹੋਇਆ ਤੜਕੇ ਦਾ ਹੈ।
ਐ
ਮਾਂ ਪਿਓ ਤੈਨੂੰ ਫੋਨ ਮਾਰੀ ਜਾਂਦੇ ਨੇ, ਤੂੰ ਹਜੇ ਸੇਵਾ ਕਰਦਾ ਫਿਰਦਾ। ਤੇਰੇ ਮਾਂ ਪਿਓ ਤੈਨੂੰ ਫੋਨ ਮਾਰ ਰਹੇ ਨੇ ਘਰੇ ਵੀ ਤੂੰ ਕਦੋਂ ਆ, ਕਦ ਆਏਗਾ, ਕਦ ਆਏਗਾ ਹੈ। ਤੂੰ ਲੋਕਾਂ ਦੀ ਸੇਵਾ ਕਰਦਾ ਫਿਰਦਾ, ਤੇਰੇ ਮਾਂ ਪਿਓ ਤੈਨੂੰ ਬਿੰਦੇ ਬਿੰਦੇ ਫੋਨ ਮਾਰੀ ਜਾਂਦੇ ਨੇ, ਤੂੰ ਫੋਨ ਚੱਕ ਕੇ ਤੂੰ ਸਾਈਡ ਤੇ ਰਹਿਣਾ ਵੀ ਮੈਂ ਆਉਣਾ ਆਉਣਾ।
ਰੱਬ ਦੇ
ਉਹ ਰੱਬ ਤਾਂ ਦੇਖਦਾ ਭਰਾਵਾ ਯਾਰ, ਰੱਬ ਇੰਨਾ ਥੋੜੀ ਥੱਲੇ ਉਤਰਿਆ
ਰੱਬ ਦੇਖ ਰਿਹਾ, ਠੀਕ ਹੈ ਨਾ? ਦੇਖ ਰਿਹਾ। ਤੂੰ ਤੜਕੇ ਨੂੰ ਪੰਜਾਹ ਰੁਪਏ ਕਿਤੇ ਬੰਦ ਕਰ, ਠੀਕ ਹੈ?
ਯਾਰ। ਪਤਾ ਕੀ, ਇੱਕ ਮਿੰਟ ਗੱਲ ਸੁਣਨ ਵਾਲੀ ਭਰਾ, ਇਹ ਆਪਣੇ ਗਲਤੀ ਕਿਹਦੀ ਆਪਣੀ ਆ,
ਤੂੰ ਅਜੇ ਘਰੇ ਪਹੁੰਚੇ ਨਹੀਂ, ਮਾਂ ਪਿਓ ਤੇਰਾ ਤੈਨੂੰ ਸੋਚੀ ਜਾਂਦਾ, ਫਿਕਰ ਕਰ ਰਿਹਾ।
ਸਮਝਿਆ ਗੱਲ? ਆਪਾਂ ਪੰਜਾਹ ਬਣਾਏ ਵੀ ਨਹੀਂ ਹੁੰਦੇ, ਇਹਨਾਂ ਨੂੰ ਪੰਜਾਹ ਦੇ ਦਿੱਤੇ।
ਤੂੰ ਮੇਨ ਰੋਡ ਤੇ ਖੜਾ ਵਿਚਾਲੇ ਹੈ, ਮੇਨ ਰੋਡ ਤੇ ਖੜਾ, ਇੱਧਰ ਕੋਈ ਸ਼ਰਾਬੀ ਆ ਗਿਆ ਕਿ ਤੈਨੂੰ ਕੀ ਸੇਵਾ ਕਰਨ ਲੱਗੂਗੀ?
ਗਲਤੀ ਕਿਹਦੀ ਆ ਭਰਾ? ਆਪਣੀ ਆ। ਹੁਣ ਮੈਂ ਬਾਪੂ ਨੂੰ ਆਉਣ ਸਾਰ ਪੁੱਛਿਆ ਮੈਂ,
ਆ ਜਾਓ, ਚਲ ਬਾਬੇ ਨੂੰ ਸੌਂਦੇ ਤੇ ਇੱਧਰ ਕਰਦੇ ਆਂ ਗੱਲ ਬਾਈ।
ਨਹੀਂ ਇੱਕ ਬਾਪੂ ਮਹਾ ਬਾਪੂ ਤੈਨੂੰ ਢਿੱਲ ਮੱਠਾ ਕੋਈ?
ਆਇਆ ਮੇਰਾ ਭਰਾ।
ਕਹਿੰਦਾ ਨਾ।
ਕੀ ਨਾਮ ਸੀ ਬਾਈ ਦਾ?
ਜਗਦੀਪ ਸਿੰਘ।
ਆ ਬਾਈ ਜਗਦੀਪ ਸਿੰਘ ਆ, ਬਜ਼ੁਰਗ ਨੇ, ਜਿੱਥੇ ਰਹਿੰਦੇ ਨੇ ਇਹਨਾਂ ਦੇ ਘਰ ਦੇ ਬੈਕ ਸਾਈਡ ਹੀ ਰਹਿੰਦਾ। ਬਾਈ ਦਾ ਫਾਰਮਾਂ ਦਾ ਕੰਮ ਆ ਬਾਈ ਆਪਣਾ, ਗਾਵਾਂ ਦਾ ਕੰਮ ਆ।
ਹਾਂ ਵੀਰੇ, ਆਪਣਾ ਗਾਮਾਂ ਦਾ ਕੰਮ ਆ ਭਰਾ।
ਬਾਈ ਨੇ ਕਿੰਨੀ ਗੱਲ ਕਿਹਾ, ਭਾਈ ਸਾਡੇ ਕੋਲੇ ਕੰਮ ਕਰ ਲਾ ਵੀ ਹਲਕਾ ਕੰਮ ਕਰਾਵਾਂਗੇ
ਦਸਾਂ ਨੂੰ ਮਿਹਨਤ ਕਰ ਰਹੇ ਆ ਇਹ,
ਨਹੀਂ ਭਰਾਵਾ ਯਾਰ, ਇਹ ਜਿਹੀ ਗਲਤੀ ਹੈ ਨਹੀਂ ਹੈਗੀ,
ਦਸਾਂ ਨੌ ਦੀ
ਹਨਾ, ਵੀ ਜਮੇ ਹਲਕਾ, ਵੀ ਇੱਕ ਬਸ ਤੂੰ ਆ ਜਾ ਕਰ, ਵੀ ਬੰਦਾ ਮਿਹਨਤ ਕਰਦਾ, ਵੀ ਅਸੀਂ ਹੈਲਪ ਤੌਰ ਤੇ ਕਰਦਿਆ ਕਰਨੀ ਆ।
ਤੁਹਾਨੂੰ ਕੋਈ ਚੱਕਰ ਨਹੀਂ ਭਰਾ ਯਾਰ, ਦੇ ਦਾਂਗੇ ਭਰਾ ਆਪਾਂ ਯਾਰ, ਜੋ ਵੀ ਹੋਇਆ।
ਹਾਂ, ਪਰ ਇਹ ਬਾਈ ਨੇ ਹੁਣ ਜਾ ਕੇ ਅਸੀਂ ਪੁੱਛਿਆ ਵੀ ਬਾਈ ਬਾਬਾ ਜੀ ਕੀ ਚਾਹੀਦਾ, ਕਹਿੰਦਾ ਸਿਰਫ ਪੈਗ ਚਾਹੀਦਾ, ਪੈਗ ਤੋਂ ਬਿਨਾਂ ਕੁਝ ਨਹੀਂ।
ਪੈਗ ਚਾਹੀਦਾ ਭਰਾ ਯਾਰ, ਕਾਹਦੇ ਵਾਸਤੇ ਭਰਾ ਯਾਰ?
ਮੈਂ ਵੀ ਪੈਗ ਦੇਣ ਲਈ ਹਾਂ ਕਰਤੀ ਸੀ, ਪਰ ਇਹਨਾਂ ਬਾਈਆਂ ਨੇ ਸਮਝਾਇਆ, ਉਹ ਵੱਡੇ ਭਰਾ ਨੇ ਸਮਝਾਇਆ ਵੀ ਇੱਥੇ ਵੱਡਾ ਰੋਡ ਆ, ਇਹ ਬਰਨਾਲੇ ਨੂੰ ਜਾਣ ਵਾਲਾ ਰੋਡ ਆ, ਵੀ ਐਕਸੀਡੈਂਟ ਹੋਣ ਦਾ ਖਤਰਾ ਬਣਦਾ।
ਨਹੀਂ ਭਰਾ ਯਾਰ, ਇਹਦਾ ਮਤਲਬ ਨਹੀਂ ਬਣਦਾ ਭਰਾ। ਭਰਾਵਾ ਇੱਥੇ ਪੈਗ ਲਾਊ, ਰੋਡ ਤੇ ਆਊ ਇਹ।
ਬਈ ਇਹ ਸੱਚੀ ਲੋੜਵੰਦ ਆ ਕਿ ਢੰਗੀ ਆ?
ਘਰੋਂ ਕੱਢਿਆ ਬਈ।
ਤੰਗ ਆ ਭਰਾਵਾ ਯਾਰ, ਇਹ 'ਚ ਕੀ ਹੈ ਯਾਰ, ਘਰੋਂ ਕੱਢਿਆ ਹੋਇਆ ਬੰਦਾ ਯਾਰ। ਮੈਂ ਤਾਂ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਭਰਾ ਦਸ ਪੰਦਰਾਂ ਮਿੰਟ ਮੈਂ ਨਾਲ ਇਹੀ ਗੱਲ ਕਰ ਰਿਹਾ ਸੀਗਾ, ਬਾ ਲਾੜੇ ਯਾਰ ਗੱਲ ਕੀ ਆ, ਤੂੰ ਰੋਡ ਤੇ ਪਿਆ, ਤੂੰ ਮੇਰੇ ਨਾਲ ਚੱਲ, ਆਪਣਾ ਲਾਗੀ ਫਾਰਮ ਆ, ਤੂੰ ਕੰਮ ਕਰ ਯਾਰ, ਮੈਂ ਤੈਨੂੰ ਪੈਸੇ ਦੇਊਂ, ਕੋਈ ਦਿੱਕਤ ਨਹੀਂ ਭਰਾ ਯਾਰ।
ਹਾਂਜੀ। ਹੂੰ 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 ਹਾਂਜੀ।
ਕਹਿੰਦਾ ਮੈਂ ਘਰੋਂ ਕੰਮ ਛੱਡ ਕੇ ਆਇਆ, ਮੈਨੂੰ ਕੀ ਲੋੜ ਹੈ?
ਹੂੰ
ਕਹਿੰਦਾ ਕਹਿੰਦਾ ਮੈਂ ਘਰੋਂ ਕੰਮ ਛੱਡ ਕੇ ਆਇਆ,
ਮੈਨੂੰ ਕੀ ਲੋੜ ਆਖਣਾ ਯਾਰ, ਮੈਨੂੰ ਉਰੇ ਬਥੇਰੇ ਲੋਕ ਆਉਂਦੇ ਆ, ਕੋਈ ਹਜ਼ਾਰ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਕੋਈ ਪੈਗ ਸ਼ੈਗ ਲਵਾਉਣ ਦਾ।
ਤੋ ਆਪਾਂ ਆਪਾਂ ਇਹਨੂੰ ਇਹ ਕਿਹਾ ਸੀ ਨਾ ਵੀ ਤੈਨੂੰ ਘਰ ਪਵਾ ਦਿੰਦੇ ਬਾਈ ਕਮਰਾ। ਮੈਂ ਕੀ ਕਿਹਾ ਤੀ ਆ ਕੇ ਸਾਰਾ ਕੁਝ ਦੱਸ ਦੇ।
ਹਾਂ ਭਰਾ ਯਾਰ, ਬਿਲਕੁਲ ਬਿਲਕੁਲ ਭਰਾ, ਬਾਈ ਨੇ ਕਿਹਾ ਹੁਣ ਸਾਰਾ, ਕਹਿੰਦਾ ਵੀਰੇ ਯਾਰ ਬਾਈ ਦਾ ਆਪਾਂ ਘਰ ਬਣਵਾ ਦਿਆਂਗੇ, ਹਨਾ, ਇਹੀ ਗੱਲ ਹੋਈ ਸੀ ਆਪਣੀ।
ਹਾਂ, ਵੀ ਜਗ੍ਹਾ ਤੈਨੂੰ ਭਾਈ ਅਸੀਂ ਦੂਰ ਲੈ ਕੇ ਦੇਵਾਂਗੇ, ਸ਼ਹਿਰ ਆ, ਇੱਥੇ ਸਾਡੀ ਗੁੰਜਾਇਸ਼ ਨਹੀਂ, ਵੀ ਪਿੰਡ 'ਚ ਆ।
ਦੂਰ ਲੈ ਆਹ ਸ਼ਹਿਰ ਨਹੀਂ ਭਰਾ, ਤੂੰ ਗਲਤ ਆ ਯਾਰ ਉਰੇ। ਹਾਂ ਤੂੰ ਉਰੇ ਗਲਤ ਆ।
ਹਾਂ।
ਤੇ ਹੁਣ ਸਾਰੀ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਯਾਰ ਭਰਾਵਾ ਲੈ ਕੇ ਨਹੀਂ ਹੈਗਾ ਗੱਲ ਦੇ, ਹਨਾ।
ਹੂੰ
ਤੇ ਮੈਂ ਗੱਲਾਂ ਤੁਹਾਡੇ ਹੁਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਗੱਲਾਂ ਕਰੀਆਂ ਬਾਈ ਨਾਲ, ਉਹ
ਹੂੰ
ਮੈਨੂੰ ਵੀਰੇ ਮੇਰੀ ਗੱਲ ਇੱਕ ਮਿੰਟ, ਮੈਂ ਵਿੱਚ ਆ ਰਿਹਾ।
ਸਿਆਣਾ ਬੰਦਾ ਸੀ। ਹਾਂ ਵੀਰੇ,
ਮੈਨੂੰ ਇਹਨੇ ਗੱਡੀ ਰੋਕੀ, ਕਹਿੰਦਾ ਬਾਪੂ ਦੇ ਕੋਈ ਐਕਸੀਡੈਂਟ ਹੋਇਆ ਹੋਇਆ ਇਹਦਾ।
ਮੈਂ
ਹੂੰ, ਮੈਨੂੰ ਲੱਗਿਆ
ਹਾਂ
ਤੁਹਾਡੇ ਤੋਂ ਇਲਾਵਾ
ਹੈਂਡੀਕੈਪਟ ਆ।
ਹਾਂ, ਵੀ ਐਕਸੀਡੈਂਟ ਹੋਇਆ
ਵੀਰੇ ਤੁਸੀਂ ਤਾਂ ਬਾਅਦ ਚ ਆਏ ਹੋ, ਤੁਸੀਂ ਤਾਂ ਬਾਅਦ ਚ ਆਏ।
ਹੂੰ
ਪਹਿਲਾਂ ਮੈਂ ਵੀ ਮੈਂ ਵੀ ਆਖਿਆ, ਮੈਂ ਆਖਿਆ ਬੰਦੇ ਸੱਟ ਲੱਗੀ ਹੋਈ ਆ ਕੋਈ ਯਾਰ,
ਵੀ ਬਾਪੂ ਪਿਆ ਉੱਥੇ। ਹਾਂ,
ਹੂੰ ਹੂੰ
ਉਰੇ ਪਿਆ ਯਾਰ।
ਤੇ ਅਸੀਂ ਗਿਆ ਮੈਂ ਬਾਪੂ ਲੈ ਮੈਂ ਅਸੀਂ ਮੇਰੇ ਗੱਲ ਹਾਂ ਸਾਲਾ ਯਾਰ ਇਹ ਸੇਵਾ ਹੋਊਗੀ ਇਹਨਾਂ ਦੀ।
ਮੈਂ ਹੁਣ ਸਰ ਸੇੜਾ ਮੈਨੂੰ ਕਹਿੰਦਾ ਪੈਗ ਪੁੱਗ ਲਵਾ ਦੇ ਤੇ ਆਪਾਂ ਯਾਰ ਨਾਰਮਲ ਮਹਾ ਲਾਣੇਦਾਰਾ। ਮੈਂ ਆਖਿਆ ਮਹਾ ਲਾਣੇਦਾਰਾ ਤੂੰ ਚੰਗਾ ਭਲਾ, ਜੇ ਤੈਨੂੰ ਕੋਈ ਢਿੱਲ ਮੱਠਾ ਜਾਂ ਕੋਈ ਤੇਰਾ ਦੁੱਖ ਦਾ ਕੁਛ, ਮੇਰੇ ਨਾਲ ਚੱਲ
ਕਹਿੰਦਾ ਮੈਨੂੰ ਕੰਮ ਕਰਨ ਕ- ਮੈਂ ਹੀ ਪੁੱਛਿਆ ਮੈਂ ਬਾਪੂ।
ਹੂੰ
ਭਰਾਵਾ, ਆਪਾਂ ਕੋਈ ਸਮਾਜ ਸੇਵੀ ਨਹੀਂ ਹੈਗੇ, ਆਪਾਂ ਦੇਸੀ ਜੱਟ ਆ।
ਹਾਂ
ਅਸੀਂ ਸਵੇਰੇ ਸਾਨੂੰ ਇੱਕ ਉਹ ਇਹਨਾਂ ਤੋਂ ਪੁੱਛਿਆ ਸੀ, ਉਹਨਾਂ ਦੀ ਹੈਲਪ ਕਰੀ, ਅਸੀਂ ਦੱਸੀ ਨਹੀਂ, ਸਾਡੀ ਰੂਹ ਨਹੀਂ ਹੋਈ।
ਹਾਂ
ਹੈਂਡੀਕੈਪਟ ਬੰਦਾ ਬਈ ਤੈਨੂੰ ਵੀ ਮਿਲਦੇ ਹੋਣਗੇ, ਬਰਨਾਲਾ ਕੈਂਚੇ 'ਚ ਮਿਲ ਕੇ ਬਜ਼ੁਰਗ ਰੇੜੀ ਰੋਡ ਦਾ ਹੈਂਡੀਕੈਪਟ ਉਹਦੇ ਵਿੱਚ ਬੈਠਾ ਤੇ ਉਹ
ਹਾਂ,
ਚਲੋ ਨਾ, ਹੱਕ ਬਣਦਾ ਵੀਰੇ, ਆਪਣਾ ਹੱਕ ਬਣਦਾ ਮਦਦ ਕਰਨ ਦਾ ਯਾਰ।
ਬੁਲਬੁਲੇ ਵੇਚਦੇ ਆ, ਬੁਲਬੁਲੇ ਵੇਚਦੇ ਆ, ਉਹ ਲੈਂਦੇ ਨਹੀਂ ਸੀ, ਧੱਕੇ ਨਾਲ ਅਸੀਂ ਉਹਨਾਂ ਦੀ ਸੇਵਾ ਕਰਕੇ ਆਏ ਵਿਚਾਰਿਆਂ ਦੀ।
ਜਿੰਨਾ ਕੁ ਸਰਿਆ ਸਾਥੋਂ।
ਨਹੀਂ ਚਲੋ ਆਪਣਾ ਹੱਕ, ਆਪਣਾ ਹੱਕ ਬਣਦਾ ਵੀਰੇ ਯਾਰ, ਉਹ ਨਹੀਂ ਗੱਲ ਹੈਗੀ ਯਾਰ।
ਸਾਰੇ ਆ, ਅਸੀਂ ਕੁਝ ਵੀ ਨਹੀਂ ਕਿਹਾ।
ਇਹਦਾ ਮੈਂ ਜੋ ਲੁੱਚੇ ਨੇ ਮੈਂ ਚੋਦੇ
ਹੋਰ ਬਈ।
ਸਾਨੂੰ ਬਾ- ਬਾਪੂ ਨੇ ਕਿਹਾ, ਕਹਿੰਦਾ ਕਹਿੰਦਾ ਵੀ ਕਹਿੰਦਾ ਕਹਿੰਦਾ ਐਕਸੀਡੈਂਟ ਹੋ ਗਿਆ ਇਹਦਾ,
ਹੈ। ਚਲੋ ਤਾਂ ਨਾਰਮਲ ਗੱਲ ਸੀ ਵੈਸੇ ਬਾਈ ਹੋਰੇ।
ਹੂੰ।
ਇਹ ਕਹਿੰਦਾ ਗੱਡੀ ਰੋਕ, ਉਹ ਕਹਿੰਦਾ ਪੈਗ ਲਵਾ।
ਉਹ ਤਾਂ ਕੋਈ ਪਖੰਡੀ ਬੈਠਾ ਸੀਗਾ ਯਾਰ, ਬਾਈ ਹੋਰੀ ਖੜੇ ਸੀਗੇ ਬਾਈ ਕੋਲੇ, ਸਮਾਜ ਸੇਵੀ ਨਾ ਬੰਦੇ ਯਾਰ ਵਿਚਾਰੇ। ਚਲੋ।